ਔਰ bc obviously ਦੇਖਿਆ ਕੋਈ ਨਾ ਅਲਾਟਮੈਂਟ ਨਹੀਂ ਹੋਈ ਸੋ ਅਲਾਟਮੈਂਟ ਦਾ ਕੋਈ ਵੀ ਰਿਕਾਰਡ ਨਹੀਂ ਸੀ ਕਿਤੇ ਵੀ ਅਲਾਟਮੈਂਟ ਨਹੀਂ ਹੋਈ ਸੀ ਨਾ ਕਾਰਪੋਰੇਸ਼ਨ ਅਲਾਟਮੈਂਟ ਸੀ ਨਾ ਰਿਸ਼ਿਊ ਅਫਸਰ ਅਲਾਟਮੈਂਟ ਸੀ ਤੇ ਵਿੱਚ ਇੱਕ ਉਠੀ ਲੋਡ ਜਿਹੜੀ ਹੈ ਜੇ ਸਾਡੇ ਵੱਲੋਂ ਉਠੀ ਲੋਡ ਹੀ ਨਹੀਂ ਹੋਈ ਸੋ ਇਸ ਕਰਕੇ ਸਾਡੇ ਮੁਲਾਜ਼ਮਾਂ ਵੱਲੋਂ ਕੋਈ ਇਹਦਾ ਐਨਓਸੀ ਮਤਲਬ ਸਾਡੇ ਵੱਲ ਬਕਾਇਆ ਕੋਈ ਖੜਾ ਖੜਾ ਹੀ ਨਹੀਂ ਸੀ ਉਹਦਾ ਘਟਰੇਗਾ ਸੋ ਇਹ ਇੱਕ ਜਿਹਨੂੰ ਕਹਾਂਗੇ ਇੱਕ ਵੱਖਰਾ ਇਨਕੁਆਰੀ ਦਾ ਮੈਟਰ ਹੋ ਵੱਖਰਾ ਦੇਖ ਕੇ ਜਾਵੇਗਾ ਉਹ ਘਰ ਦੀ ਪੋਜੀਸ਼ਨ ਅਨੌਥਰਾਇਜ਼ ਹੋਣ ਕਰਕੇ ਤੁਰੰਤ ਉਹਦਾ ਮਾਰਕੀਟ ਰੇਟ ਅਸੈਸ ਕਰਾ ਕੇ ਔਰ ਉਹਦਾ ਡਬਲ ਜਿਹੜਾ ਅਮਾਉਂਟ ਹੈ ਇਹਦੇ ਵਿੱਚ ਦੇਖੋ ਪ੍ਰੋਸੀਜਰ ਹੈ ਇਹਦੇ ਵਿੱਚ ਅਸੈਸਮੈਂਟ ਕਰਾਣੀ ਘਰ ਦਾ ਨਕਸ਼ਾ ਵੀ ਹੈ ਨਹੀਂ ਸਾਡੇ ਕੋਲ ਸੀ ਨਕਸ਼ਾ ਵੀ ਬਣਵਾਇਆ ਉਸਲੇ ਆਪ ਉਹਨੇ ਗੱਲ ਕੀਤੀ ਕਿ ਕਿ ਜੇ ਤੁਸੀਂ ਐਕਸ਼ਨ ਲੈਦੇ ਹੋ ਮੈਂ ਉਹਦੇ ਵਿੱਚ ਦੇਖੋ ਦੋ EMPLOYEES ਸਪੈਂਡ ਕੀਤੇ ਸੀ ਉਹਨਾਂ ਨੇ ਉਸ ਦਿਨ ਕੋਈ ਜਵਾਬ ਨਹੀਂ ਦਿੱਤਾ ਸੀ ਆਪਣਾ ਕਿ ਉਹਨਾਂ ਨੇ ਚਿੱਠੀ ਦਾ ਕੀ ਕੀਤਾ ਜਿਹੜੀ ਅਨੁਸਾਰ ਚਿੱਠੀ ਆਈ ਸੀ ਸੋ ਉਹਨਾਂ ਦੋਹਾਂ EMPLOYEES ਦਾ ਰਿਕਾਰਡ ਅਸੀਂ ਕੱਲ ਛਾਂਲ ਲਿਆ ਦੋ EMPLOYEES ਉਹਨਾਂ ਦਾ قصੂਰ ਕੋਈ ਨਹੀਂ ਹੈ ਲੇਕਿਨ ਡਰਾਇੰਗ ਬ੍ਰਾਂਚ ਜਿਹੜੀ ਹੈ ਉਹਦੇ ਵਿੱਚ ਤਿੰਨ EMPLOYEES ਜਿਹੜੇ ਸਾਡੇ ਹੈਡ ਡਰਾਫਟਸਮੈਨ ATP ਔਰ ਡਰਾਫਟਸਮੈਨ ਜਿਹੜਾ ਉਹ ਤਿੰਨਾਂ ਦੇ ਖਿਲਾਫ ਸਰਕਾਰ ਨੂੰ ਮੈਂ ਲਿਖ ਦਿੰਦਾ ਔਰ ਕਹਿੰਦੇ ਨੇ ਕਿ ਕਹਿੰਦੇ ਵੀ ਇਹ ਕੋਈ ਸਾਜਿਸ਼ ਕੀਤੀ ਹੈ ਕਹਿੰਦੇ ਰਾਤ ਦੇ ਸਵੇਰ 12 ਵਜੇ ਕਹਿੰਦੇ ਨੋਟਿਸ ਭੇਜਿਆ ਗਿਆ ਨਹੀਂ ਮੈਂ ਤੁਹਾਨੂੰ ਦੱਸਦਾ ਮੈਨੂੰ ਜਦੋਂ ਉਹਨਾਂ ਵੱਲੋਂ ਧਿਆਨ ਚ ਲਿਆਤਾ ਮੇਰੇ ਧਿਆਨ ਚ ਲਿਆਤਾ ਕਿ ਮੇਰਾ ਐਨਓਸੀ ਇਸ ਤਰ੍ਹਾਂ ਪੜ੍ਹਨੇਗਾ ਤਾਂ ਮੈਂ ਉਸੇ ਵੇਲੇ ਹੀ ਪਰਸਨਲੀ ਜਿੰਨੂੰ ਕਵਾਂਗੇ ਪੀਡਬਲਡੀ ਤੋਂ ਰੇਟ ਰੈਂਟ ਅਸੈਸ ਕਰਾਇਆ ਔਰ ਡੀਸੀ ਆਬਵੀਅਸly ਦੇਖਿਆ ਕੋਈ ਨਾ ਅਲੋਟਮੈਂਟ ਨਹੀਂ ਹੋਈ ਸੋ ਅਲੋਟਮੈਂਟ ਦਾ ਕੋਈ ਵੀ ਰਿਕਾਰਡ ਨਹੀਂ ਸੀ ਕਿਤੇ ਵੀ ਅਲੋਟਮੈਂਟ ਨਹੀਂ ਹੋਈ ਸੀ ਨਾ ਕਾਰਪੋਰੇਸ਼ਨ ਅਲੋਟਮੈਂਟ ਸੀ ਨਾ ਡਿਸ਼ੀ ਅਫੀਸਰ ਅਲੋਟਮੈਂਟ ਸੀ ਸੋ ਘਰ ਦੀ ਪੋਜੀਸ਼ਨ ਰਾਇ ਦੇ ਵਿੱਚ ਅਸੈਸਮੈਂਟ ਕਰਾਣੀ ਘਰ ਦਾ ਨਕਸ਼ਾ ਵੀ ਨਹੀਂ ਸਾਡੇ ਕੋਲ ਅਸੀਂ ਨਕਸ਼ਾ ਵੀ ਬਣਵਾਇਆ ਉਸਲੇ ਆਪ ਔਰ ਅਸੈਸਮੈਂਟ ਕਰਕੇ ਉਹਦੇ ਵਿੱਚ ਟਾਈਮ ਲੱਗਦਾ ਹੈ ਉਹਦੇ ਵਿੱਚ ਟਾਈਮ ਲੱਗਿਆ ਥੋੜਾ ਤੇ ਅਸੀਂ ਉਹਨਾਂ ਨੂੰ ਸਮੇਂ ਸਿਰ ਜਿਹੜਾ ਹੈ ਉਹ ਰਾਤ ਨੂੰ ਜੁਰੂਰ 10:30 ਵਜੇ ਨੋਟਿਸ ਗਿਆ ਮੇਰੇ ਕੋਲ ਮੇਲ ਵੀ ਕੀਤੀ ਗਈ ਉਸ ਤੋਂ ਬਾਅਦ ਤੇ ਉਹਨਾਂ ਨੇ ਅਗਲੇ ਦਿਨ ਪੈਸੇ ਜਮ੍ਹਾਂ ਕਰਾਤੇ ਅੱਧੇ ਘੰਟੇ ਦਾ ਐਨਓਸੀ ਦਿੱਤਾ ਗਿਆ ਤੇ ਇਹ ਗੱਲ ਦੇਖਦੇ ਕਿ ਉਹਨਾਂ ਵਿੱਚ ਕਿਵੇਂ ਐਨਓਸੀ ਜਾਰੀ ਹੋ ਗਈ ਸਵਾਲ ਖੜੇ ਹੋ ਰਹੇ ਨੇ ਹਾਂਜੀ 2017 ਤੇ 19 ਕਿਵੇਂ ਐਨਓਸੀ ਨਹੀਂ 2019 ਦਾ ਐਨਓਸੀ ਉਹਨਾਂ ਨੇ ਪੇਸ਼ ਕੀਤਾ ਉਹਦੇ ਵਿੱਚ ਕਾਰਪੋਰੇਸ਼ਨ ਦਾ ਕੋਈ ਲ ਉਸ ਵਧੀਆ ਐਨਓਸੀ ਜਾਰੀ ਹੋਇਆ 19 ਦੇ ਵਿੱਚ ਇੱਕ ਕੋਠੀ ਲੋਰਡ ਜਿਹੜੀ ਆ ਜੇ ਸਾਡੇ ਵੱਲੋਂ ਕੋਠੀ ਲੋਰਡ ਹੀ ਨਹੀਂ ਹੋਈ ਸੋ ਇਸ ਕਰਕੇ ਸਾਡੇ ਮੁਲਾਜ਼ਮਾਂ ਵੱਲੋਂ ਕੋਈ ਇਹਦਾ ਐਨਓਸੀ ਮਤਲਬ ਸਾਡੇ ਵੱਲ ਬਕਾਇਆ ਕੋਈ ਖੜਾ ਖੜਾ ਹੀ ਨਹੀਂ ਸੀ ਉਸ ਵੇਲੇ ਸਰ ਜਿੱਦਾਂ ਗੈਰ ਕਾਨੂੰਨੀ ਬਦੀ ਕਿਹਾ ਵੀ ਰਹੇ ਉੱਥੇ ਜਿਹੜੀਆਂ ਰੈਜੂਲੇਸ਼ਨ ਰਹੇ ਗਤੀ ਗਤੀ ਲੱਗਦਾ ਕਿ ਵੱਡੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਕਿਉਂਕਿ ਅਧਿਕਾਰੀ ਵੀ ਕਿਤੇ ਨਾ ਕਿਤੇ ਦੇਖੋ ਇਹ ਚੀਜ਼ ਮੈਂ ਹਾਂ ਤੇ ਹੁਣ ਜੁਆਇਨ ਕੀਤਾ ਅਗਸਤ 23 ਦੇ ਵਿੱਚ ਇਹ 16 ਦਾ ਮੈਟਰ ਹੈਗਾ ਸੋ ਇਹ ਇੱਕ ਜਿਹਨੂੰ ਕਹਾਂਗੇ ਇੱਕ ਵੱਖਰਾ ਇਨਕੁਆਰੀ ਦਾ ਮੈਟਰ ਹੋ ਵੱਖਰਾ ਦੇਖੀ ਜਾਵੇਗਾ